ਪਰਮ ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਹਾਡੀ ਸੇਵਾ ਦੇ ਵਿੱਚ ਜਾਨੀ ਚੋਰ ਤੇ ਰਾਜਾ ਨਰ ਸੁਲਤਾਨ ਦਾ ਕਿੱਸਾ ਪੇਸ਼ ਕਰੀ ਜਾ ਰਿਹਾ ਹਾਂ। ਉਮੀਦ ਕਰਦਾ ਹਾਂ ਆਪ ਚੰਗਾ ਪਸੰਦ ਕਰੋਗੇ, ਪਿਆਰ ਬਖਸ਼ੋਗੇ। ਤੇ ਲੜੀਵਾਰ ਇਹ ਛੋਟੇ ਛੋਟੇ ਭਾਗ ਬਣਾਏ ਆ ਪੰਜ ਪੰਜ ਛੇ ਛੇ ਮਿੰਟਾਂ ਦੇ। ਆਪ ਲੜੀ ਜੋੜਨ ਵਾਸਤੇ ਉਸ ਤੋਂ ਪਹਿਲਾਂ ਵਾਲਾ ਸੁਣਿਆ ਕਰੋ ਤੇ ਫਿਰ ਅਗਲਾ ਹਿੱਸਾ ਸੁਣ ਕੇ ਜ਼ਰੂਰ ਪਸੰਦ ਕਰੋਗੇ। ਗੱਲ ਇਹ ਕਰਨ ਲੱਗੇ ਹਾਂ, ਜਦੋਂ ਜਾਨੀ ਚੋਰ ਬੁੱਧ ਸਿੰਘ ਦੇ ਕਿਲ੍ਹੇ ਵਿੱਚੋਂ ਰਾਣੀ ਨਿਹਾਲ ਦੇ ਨੂੰ ਬਾਹਰ ਲਿਜਾਣ ਦਾ ਯਤਨ ਕਰ ਰਿਹਾ ਹੈ, ਉੱਥੇ ਪਹੁੰਚਿਆ ਹੈ ਜਿੱਥੋਂ ਦੀ ਸਾਰੇ ਕਿਲ੍ਹੇ ਦਾ ਪਾਣੀ ਬਾਹਰ ਜਾਂਦਾ ਸੀ। ਗੰਦੀ ਨਾਲੀ ਦੇ ਉੱਤੇ ਇੱਕ ਨਾਰਦਾਨਾ ਬਣਾਇਆ ਸੀ। ਨਾਰਦਾਨੇ ਕੋਲੇ ਇੱਕ ਪਠਾਣ ਦਾ ਪਹਿਰਾ ਲੱਗਿਆ। ਆਓ ਉੱਥੇ ਸੁਣੀਏ। ਨਾਰਦਾਨੇ ਮੂਹਰੇ ਪਹਿਰਾ ਲੱਗਿਆ ਪਠਾਣ ਦਾ ਸੀ, ਬੜੀ ਮਜ਼ਬੂਤ ਪਿਆ ਡਾਹੀ ਚਾਰਪਾਈ ਹੈ। ਸੋਇਆ ਮੋਇਆ ਏਕ ਹੀ ਸਮਾਨ ਸਿਆਣੇ ਆਖਦੇ ਨੇ, ਨੀਂਦ ਮੇ ਬੇਹੋਸ਼ ਨਾ ਸੁਰਤ ਉਹਨੂੰ ਕਾਈ ਹੈ। ਘੋਨ ਮੋਨ ਸਿਰ ਛਾਤੀ ਪੂਰੇ ਸਾਢੇ ਤਿੰਨ ਹੱਥ, ਲੱਥੀਂ ਸਲਵਾਰ ਚਾਲੀ ਗਜ ਦੀ ਅੜਾਈ ਹੈ। ਬਿਜਲੀ ਸਮਾਨ ਸਿਰ ਚਮਕੇ ਕਿਸ਼ੋਰ ਚੰਦਾ, ਸੱਜਰੀ ਹਜਾਮਤ ਪਠਾਣ ਨੇ ਕਰਾਈ ਹੈ। ਸੀਖਾਂ ਚਾਰ ਮਰੋੜ ਕੇ ਰਾਣੀ ਦੇਈ ਨਿਕਾਲ, ਕਹਿੰਦਾ ਜਾਨੀ ਦੌੜ ਜਾ ਤੰਬੂ ਦੀਏ ਦਿਖਾਲ। ਜੁੱਤੀ ਪੱਕੀ ਜਾਨੀ ਚੋਰ ਦੇ ਸਤਾਰੀ ਐ, ਸੱਜੇ ਪੈਰੋਂ ਝੱਟ ਸੂਰਮੇ ਉਤਾਰੀ ਐ। ਘਣ ਵਾਂਗ ਹੱਥ ਉੱਤੇ ਨੂੰ ਉਭਾਰਦਾ, ਤਾੜ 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 ਸਿਰ ਵਿੱਚ ਮਾਰਦਾ। ਸੱਜਰੀ ਹਜਾਮਤ ਕਰਾਈ ਹੋਈ ਐ, ਆਵੇ ਨਾ ਨਜ਼ਰ ਸਿਰ ਵਾਲ ਕੋਈ ਹੈ। ਨਾਈ ਕੋਲੋਂ ਜਾਦੇ ਝੰਡ ਨੂੰ ਉਤਾਰਦਾ, ਤਾੜ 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 ਸਿਰ ਵਿੱਚ ਮਾਰਦਾ। ਗੁੱਸੇ ਨਾਲ ਉੱਠਿਆ ਪਠਾਣ ਪਿਆਰ ਪਿਆਰਿਆ, ਜਾਨੀ ਚੋਰ ਨੇ ਵੀ ਦਿਲ ਮੇ ਵਿਚਾਰਿਆ। ਜਾਨੀ ਦੋਹਾਂ ਪਾਵਿਆਂ ਨੂੰ ਹੱਥ ਡਾਰਦਾ, ਤਾੜ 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 ਸਿਰ ਵਿੱਚ ਮਾਰਦਾ। ਸਣੇ ਮੰਜੇ ਪਾਣੀ ਮੇ ਪਠਾਣ ਗੇਰਿਆ, ਤਰਦਾ ਪਜਾਮੇ ਸਣੇ ਵੀਰ ਮੇਰਿਆ। ਕਿਸ਼ੋਰ ਚੰਦਾ ਗੁੱਸਾ ਬੁਰਾ ਚੋਰ ਯਾਰ ਦਾ, ਤਾੜ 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 ਸਿਰ ਵਿੱਚ ਮਾਰਦਾ, ਤਾੜ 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 ਸਿਰ ਵਿੱਚ ਮਾਰਦਾ।
ਜਾਨੀ ਰਾਣੀ ਬੈਠ ਕੇ ਵਿੱਚ ਬੇੜੀ ਦੇ ਯਾਰ, ਵਿੱਚ ਡੇਰੇ ਦੇ ਆ ਗਏ, ਮਿਲੇ ਆਣ ਨਰ ਨਾਰ। ਇਧਰ ਵੀਰ ਪਠਾਣ ਨੇ ਦੀਆ ਮਚਾ ਹੈ ਸ਼ੋਰ, ਖਬਰ ਹੋਈ ਕੁੱਲ ਸ਼ਹਿਰ ਮੇਂ ਲੈ ਗਿਆ ਜਾਨੀ ਚੋਰ। ਆਏ ਤੁਰਤ ਕੋਤਵਾਲ ਨੇ ਲਿਆ ਪਠਾਣ ਨਿਕਾਲ, ਕੀਆ ਪੇਸ਼ ਸਰਕਾਰ ਦੇ ਕੁੱਲ ਸੁਣਾਇਆ ਹਾਲ। ਸੁਣ ਕੇ ਬੁੱਧ ਸਿੰਘ ਰਾਜ ਨੇ ਦੀਆ ਹੁਕਮ ਜੋ ਬੋਲ, ਹੁਣੇ ਵਜਾ ਦਿਓ ਜੰਗ ਦੇ ਤੁਰਤ ਨਗਾਰੇ ਢੋਲ। ਜੰਗੀ ਬਿਗਲ ਝੱਟ ਵੱਜਿਆ, ਕਿਹਾ ਜਦੋਂ ਸਰਕਾਰ, ਦੋਨੋਂ ਪਾਸੀਂ ਵੀਰ ਨੂੰ ਹੋਈਆਂ ਫੌਜਾਂ ਤਿਆਰ। ਆਈਆਂ ਵਿੱਚ ਮੈਦਾਨ ਦੇ ਫੌਜਾਂ ਦੋਏ ਨਿਸੰਗ, ਦੇਖੋ ਹਿੱਸੇ ਦੂਸਰੇ ਸੂਰਮਿਆਂ ਦਾ ਜੰਗ। ਪਿਆਰੇ ਦਰਸ਼ਕੋ, ਇੱਥੋਂ ਤੱਕ ਜਾਨੀ ਚੋਰ ਦੇ ਕਿੱਸੇ ਦਾ ਪਹਿਲਾ ਹਿੱਸਾ ਆਪਨੇ ਸੁਣਿਆ ਹੈ ਤੇ ਦੂਸਰੇ ਹਿੱਸੇ ਵਿੱਚ ਇਹ ਜੰਗ ਹੋਊਗੀ ਬੁੱਧ ਸਿੰਘ ਰਾਜੇ ਦੀ ਫੌਜ ਤੇ ਰਾਜੇ ਨਰ ਸੁਲਤਾਨ ਦੀ ਫੌਜ ਦੀ ਜੰਗ। ਉਮੀਦ ਕਰਦਾ ਹਾਂ ਆਪ ਇਹ ਹਿੱਸਾ ਜ਼ਰੂਰ ਸੁਣੋਗੇ। ਦੂਸਰੇ ਹਿੱਸੇ ਵਿੱਚ ਪਿਆਰ ਬਣਾਈ ਰੱਖਣਾ।